ਇਹ ਮਾਨਯੋਗ ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਮੁਹਿੰਮ ਪੂਰੇ ਪੰਜਾਬ ਦੇ ਵਿੱਚ ਚਲਾਈ ਹੋਈ ਆ, ਉਸ ਤਹਿਤ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ, ਡੀਐਸਪੀ ਸਰਵਣ ਸਿੰਘ ਬੱਲ, ਉਹਨਾਂ ਦੇ ਹੁਕਮਾਂ ਤੇ ਜਗੀਰੋ ਵਾਈਫ ਆਫ ਜੈਲਾ ਵਾਸੀ ਲਾਂਗੜੀਆਂ ਮਹੱਲਾ ਗੁਰਾਇਆਂ ਦੀ ਇਹ ਤਿੰਨ ਮੰਜ਼ਲੀ ਕੋਠੀ ਸੀਗੀ, ਜਿਹੜੀ ਇਹ ਇਹਨਾਂ ਨੇ ਕੋਠੀ ਜਿਹੜੀ ਹੈਗੀ ਇਹ ਨਸ਼ੇ ਤੋਂ ਬਣਾਈ ਸੀਗੀ ਔਰ ਇਹ ਕੋਈ ਵੀ ਹੋਰ ਪੈਸਾ ਸ਼ੋਅ ਨਹੀਂ ਕਰ ਸਕੇ। ਇਸ ਕਰਕੇ ਇਹ ਕੋਠੀ ਨੂੰ ਹਾਇਰ ਅਥਾਰਟੀ ਦਿੱਲੀ ਵੱਲੋਂ ਜਿਹੜਾ 68F NDPS act ਦਾ ਜਿਹੜਾ ਇਹਨੂੰ ਫਰੀਜ਼ ਕਰ ਦਿੱਤਾ ਗਿਆ। ਇਹਦੀ ਕੀਮਤ ਜਿਹੜੀ ਹੈਗੀ ਆ 70 ਲੱਖ 30 ਹਜ਼ਾਰ ਦੇ ਕਰੀਬ ਜਿਹੜੀ ਆ ਇਹ ਪਾਈ ਗਈ ਆ। ਇਹਦੇ ਜਿਹੜੇ ਆਰਡਰ ਸੀਗੇ ਉਹ ਅਸੀਂ ਨਾਲ ਚਿਪਕਾਤੇ, ਅੱਜ ਇਹਨਾਂ ਦੀ ਕੋਠੀ ਦੇ ਬਾਹਰ ਜਿਹੜੇ ਲਗਾਤੇ ਨੇ। ਇੱਕ ਕਾਪੀ ਜਿਹੜੀ ਹੈਗੀ ਆ ਜਗੀਰੋ ਵਾਈਫ ਆਫ ਜੈਲਾ ਨੂੰ ਜਿਹੜੀ ਆ ਅਸੀਂ ਰਿਸੀਵ ਕਰਾਤੀ ਆ ਤੇ ਅੱਗੋਂ ਵੀ ਜਿਹੜਾ ਕੋਈ ਹੋਰ ਇਸ ਤੋਂ ਇਲਾਵਾ ਵੀ ਕਿਸੇ ਨੇ ਵੀ ਨਸ਼ੇ ਤੋਂ ਕੋਈ ਪ੍ਰਾਪਰਟੀ ਬਣਾਈ ਆ, ਬਿਲਕੁਲ ਨਹੀਂ ਬਖਸ਼ਿਆ ਜਾਏਗਾ। ਇਸੇ ਤਹਿਤ ਹੀ ਅੱਗੇ ਜਿਹੜੀਆਂ ਕਾਰਵਾਈਆਂ ਚੱਲਦੀਆਂ ਰਹਿਣਗੀਆਂ।
ਇਹਦਾ ਬੇਟਾ ਵੀ ਇਸੇ ਕੰਮ ਦੇ ਵਿੱਚ?
ਹਾਂਜੀ, ਇਹਦਾ ਬੇਟਾ ਵਿਜੇ ਕੁਮਾਰ ਜਿਹੜਾ ਹੈਗਾ ਉਹ ਵੀ ਇਸੇ ਕੰਮ ਦੇ ਵਿੱਚ ਹੀ, ਉਹਦੇ ਖਿਲਾਫ ਕਾਫੀ ਐਨਡੀਪੀਐਸ ਐਕਟ ਦੇ ਹੈਵੀ ਰਿਕਵਰੀ ਦੇ ਮੁਕੱਦਮੇ ਦਰਜ ਆ, ਜੋ ਇਸ ਟਾਈਮ ਜੇਲ੍ਹ ਦੇ ਵਿੱਚ ਆ।
ਜਗੀਰੋ ਦੇ ਖਿਲਾਫ ਕਿੰਨੇ ਕੁ ਮਾਮਲੇ ਦਰਜ ਨੇ?
ਜਗੀਰੋ ਦੇ ਖਿਲਾਫ ਵੀ ਤਕਰੀਬਨ 7-8 ਮਾਮਲੇ ਜਿਹੜੇ ਉਹ ਐਨਡੀਪੀਐਸ ਦੇ ਦਰਜ ਆ ਜੀ।
ਉਹ ਹੁਣ ਇਸ ਟਾਈਮ ਕਿੱਥੇ ਹੈ ਜੀ ਲੋਕੇਸ਼ਨ?
ਹਾਂਜੀ, ਕੁਝ ਮਾਮਲੇ ਜਿਹੜੇ ਅਦਾਲਤ ਵਿੱਚ ਚੱਲ ਰਹੇ ਨੇ, ਕਈਆਂ ਦਾ ਡਿਸੀਜਨ ਹੋ ਗਿਆ ਉਹਦੇ ਵਿੱਚੋਂ।
ਹੁਣ ਉਹ ਬਾਹਰ ਹੈ ਜੀ?
ਇਸ ਟਾਈਮ ਇਹ ਜਗੀਰੋ ਜਿਹੜੀ ਬਾਹਰ ਆਈ ਹੋਈ ਹੈ, ਬੇਲ ਦੇ ਉੱਤੇ ਬਾਹਰ ਆਈ ਹੋਈ ਹੈ।
ਕੋਈ ਮੈਸੇਜ ਦੇਣਾ ਚਾਹੋਗੇ ਜੀ ਇਲਾਕਾ ਨਿਵਾਸੀਆਂ ਨੂੰ?
ਮੈਸੇਜ ਇਹੀ ਆ ਕਿ ਜਿਹੜੇ ਵੀ ਬੁਰੇ ਕੰਮ ਕਰ ਰਹੇ ਨੇ, ਨਸ਼ੇ ਦਾ ਧੰਦਾ ਕਰਕੇ ਇਹੋ ਜਿਹੀਆਂ ਪ੍ਰਾਪਰਟੀਆਂ ਬਣਾਉਂਦੇ ਨੇ ਜਾਂ ਗੱਡੀਆਂ ਕਾਰਾਂ ਖਰੀਦਦੇ ਨੇ, ਉਹਨਾਂ ਦਾ ਵੀ ਹਸ਼ਰ ਕਾਨੂੰਨ ਮੁਤਾਬਕ ਜੋ 68F ਦੇ ਤਹਿਤ ਹਾਇਰ ਅਥਾਰਟੀ ਨੂੰ ਲਿਖ ਕੇ ਭੇਜਿਆ ਜਾਏਗਾ, ਉਹਨਾਂ ਦੀਆਂ ਪ੍ਰਾਪਰਟੀਆਂ ਵੀ ਇਸੇ ਤਰ੍ਹਾਂ ਹੀ ਫਰੀਜ਼ ਕਰਾਈਆਂ ਜਾਣਗੀਆਂ।
Thank you.
ਇਹ ਮਾਨਯੋਗ ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਮੁਹਿੰਮ ਪੂਰੇ ਪੰਜਾਬ ਦੇ ਵਿੱਚ ਚਲਾਈ ਹੋਈ ਆ, ਉਸ ਤਹਿਤ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ, ਡੀਐਸਪੀ ਸਰਵਣ ਸਿੰਘ ਬੱਲ, ਉਹਨਾਂ ਦੇ ਹੁਕਮਾਂ ਤੇ ਜਗੀਰੋ ਵਾਈਫ ਆਫ ਜੈਲਾ ਵਾਸੀ ਲਾਂਗੜੀਆਂ ਮਹੱਲਾ ਗੁਰਾਇਆਂ ਦੀ ਇਹ ਤਿੰਨ ਮੰਜ਼ਲੀ ਕੋਠੀ ਸੀਗੀ, ਜਿਹੜੀ ਇਹ ਇਹਨਾਂ ਨੇ ਕੋਠੀ ਜਿਹੜੀ ਹੈਗੀ ਇਹ ਨਸ਼ੇ ਤੋਂ ਬਣਾਈ ਸੀਗੀ ਔਰ ਇਹ ਕੋਈ ਵੀ ਹੋਰ ਪੈਸਾ ਸ਼ੋਅ ਨਹੀਂ ਕਰ ਸਕੇ। ਇਸ ਕਰਕੇ ਇਹ ਕੋਠੀ ਨੂੰ ਹਾਇਰ ਅਥਾਰਟੀ ਦਿੱਲੀ ਵੱਲੋਂ ਜਿਹੜਾ 68F NDPS act ਦਾ ਜਿਹੜਾ ਇਹਨੂੰ ਫਰੀਜ਼ ਕਰ ਦਿੱਤਾ ਗਿਆ। ਇਹਦੀ ਕੀਮਤ ਜਿਹੜੀ ਹੈਗੀ ਆ 70 ਲੱਖ 30 ਹਜ਼ਾਰ ਦੇ ਕਰੀਬ ਜਿਹੜੀ ਆ ਇਹ ਪਾਈ ਗਈ ਆ। ਇਹਦੇ ਜਿਹੜੇ ਆਰਡਰ ਸੀਗੇ ਉਹ ਅਸੀਂ ਨਾਲ ਚਿਪਕਾਤੇ, ਅੱਜ ਇਹਨਾਂ ਦੀ ਕੋਠੀ ਦੇ ਬਾਹਰ ਜਿਹੜੇ ਲਗਾਤੇ ਨੇ। ਇੱਕ ਕਾਪੀ ਜਿਹੜੀ ਹੈਗੀ ਆ ਜਗੀਰੋ ਵਾਈਫ ਆਫ ਜੈਲਾ ਨੂੰ ਜਿਹੜੀ ਆ ਅਸੀਂ ਰਿਸੀਵ ਕਰਾਤੀ ਆ ਤੇ ਅੱਗੋਂ ਵੀ ਜਿਹੜਾ ਕੋਈ ਹੋਰ ਇਸ ਤੋਂ ਇਲਾਵਾ ਵੀ ਕਿਸੇ ਨੇ ਵੀ ਨਸ਼ੇ ਤੋਂ ਕੋਈ ਪ੍ਰਾਪਰਟੀ ਬਣਾਈ ਆ, ਬਿਲਕੁਲ ਨਹੀਂ ਬਖਸ਼ਿਆ ਜਾਏਗਾ। ਇਸੇ ਤਹਿਤ ਹੀ ਅੱਗੇ ਜਿਹੜੀਆਂ ਕਾਰਵਾਈਆਂ ਚੱਲਦੀਆਂ ਰਹਿਣਗੀਆਂ।
ਇਹਦਾ ਬੇਟਾ ਵੀ ਇਸੇ ਕੰਮ ਦੇ ਵਿੱਚ?
ਹਾਂਜੀ, ਇਹਦਾ ਬੇਟਾ ਵਿਜੇ ਕੁਮਾਰ ਜਿਹੜਾ ਹੈਗਾ ਉਹ ਵੀ ਇਸੇ ਕੰਮ ਦੇ ਵਿੱਚ ਹੀ, ਉਹਦੇ ਖਿਲਾਫ ਕਾਫੀ NDPS act ਦੇ ਹੈਵੀ ਰਿਕਵਰੀ ਦੇ ਮੁਕੱਦਮੇ ਦਰਜ ਆ, ਜੋ ਇਸ ਟਾਈਮ ਜੇਲ੍ਹ ਦੇ ਵਿੱਚ ਆ।
ਜਗੀਰੋ ਦੇ ਖਿਲਾਫ ਕਿੰਨੇ ਕੁ ਮਾਮਲੇ ਦਾਖਲ ਨੇ?
ਜਗੀਰੋ ਦੇ ਖਿਲਾਫ ਵੀ ਤਕਰੀਬਨ 7-8 ਮਾਮਲੇ ਜਿਹੜੇ ਉਹ NDPS ਦੇ ਦਰਜ ਆ ਜੀ।
ਉਹ ਹੁਣ ਇਸ ਟਾਈਮ ਕਿੱਥੇ ਹੈ ਜੀ ਲੋਕੇਸ਼ਨ?
ਹਾਂਜੀ, ਕੁਝ ਮਾਮਲੇ ਜਿਹੜੇ ਅਦਾਲਤ ਵਿੱਚ ਚੱਲ ਰਹੇ ਨੇ, ਕਈਆਂ ਦਾ ਡਿਸੀਜਨ ਹੋ ਗਿਆ ਉਹਦੇ ਵਿੱਚੋਂ।
ਹੁਣ ਉਹ ਬਾਹਰ ਹੈ ਜੀ ਉਹ?
ਇਸ ਟਾਈਮ ਇਹ ਜਗੀਰੋ ਜਿਹੜੀ ਬਾਹਰ ਆਈ ਹੋਈ ਹੈ, ਬੇਲ ਦੇ ਉੱਤੇ ਬਾਹਰ ਆਈ ਹੋਈ ਹੈ।
ਕੋਈ ਮੈਸੇਜ ਦੇਣਾ ਚਾਹੂੰਗੇ ਜੀ ਇਲਾਕਾ ਨਿਵਾਸੀਆਂ ਨੂੰ?
ਮੈਸੇਜ ਇਹੀ ਆ ਕਿ ਜਿਹੜੇ ਵੀ ਬੁਰੇ ਕੰਮ ਕਰ ਰਹੇ ਨੇ, ਨਸ਼ੇ ਦਾ ਧੰਦਾ ਕਰਕੇ ਇਹੋ ਜਿਹੀਆਂ ਪ੍ਰਾਪਰਟੀਆਂ ਬਣਾਉਂਦੇ ਨੇ ਜਾਂ ਗੱਡੀਆਂ ਕਾਰਾਂ ਖਰੀਦਦੇ ਨੇ, ਉਹਨਾਂ ਦਾ ਵੀ ਹਸ਼ਰ ਕਾਨੂੰਨ ਮੁਤਾਬਕ ਜੋ 68F ਦੇ ਤਹਿਤ ਹਾਇਰ ਅਥਾਰਟੀ ਨੂੰ ਲਿਖ ਕੇ ਭੇਜਿਆ ਜਾਏਗਾ। ਉਹਨਾਂ ਦੀਆਂ ਪ੍ਰਾਪਰਟੀਆਂ ਵੀ ਇਸੇ ਤਰ੍ਹਾਂ ਹੀ ਫਰੀਜ਼ ਕਰਾਈਆਂ ਜਾਣਗੀਆਂ।